ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਈਰੋ ਕੀ ਇਹ ਕੱਲ ਈਵਨਿੰਗ ਟਾਈਮ ਜੀਐਸਪੀ ਸੁਲਤਾਨਪੋਲੀ ਦੀ ਗੇਵਰੀ ਹੇਠ ਐਸਐਚਓ ਸੁਲਤਾਨਪੋਲੀ ਹਰਗੁਰਦੇਵ ਘੋਣਾ ਨੇ ਅੰਦਰ ਨੂੰ ਇੰਟਰਸੈਪਟ ਕੀਤਾ ਸੀ ਬੂਸੋ ਹਾਲੋਂ ਤੋਂ ਉਹਦੇ ਕੋਲ ਚੈਕਿੰਗ ਕਰਤੇ ਇੱਕ ਪਿੰਗੋ ਉੱਤੇ 15 ਗ੍ਰਾਮ ਜਿਹੜੀ ਹੈ ਰੋਨ ਨੀ ਆ ਗਈ ਹੈ ਉਹਦੇ ਤਹਿਤ ਅਸੀਂ ਕੇਸ ਰਜਿਸਟਰ ਕੀਤਾ ਹੈ ਇੱਥੇ ਸੁਲਤਾਨਪੋਲੀ ਵਿੱਚ ਇਹਦਾ ਨਾਮ ਬੰਦੇ ਦਾ ਮਰਜੂਰ ਹੈਗਾ ਤੇ ਬੀਸਿਕਲੀ ਇਹ ਦਿੱਲੀ ਪਿੰਡ ਦਾ ਰਹਿਣ ਵਾਲਾ ਹੈਗਾ ਤਰਨਤੰਨ ਦਾ ਤੇ ਇਹਦੀ ਕੋਈ 26 ਦੇ ਲਗਭਗ ਏਜ ਹੈਗੀ ਹੈ ਔਰ ਇਹ ਉਹਨੂੰ ਲੈ ਕੇ ਐਸੀ ਡਿਲੀਵਰੀ ਕਰਨੀ ਸੀ ਕਿਸੇ ਨੱਕ ਤੇ ਉਹਦੇ ਦਰਮਿਆਨ ਹੀ ਇਹਨੂੰ ਇੰਟਰਸੈਪਟ ਕੀਤਾ ਸਾਡੀ ਪੁਲਿਸ ਨੇ ਔਰ ਇਹਦੀ ਐਸੀ ਕੇਸ ਰਿਪੋਰਟ ਕੀਤੀ ਹੈ ਜਿਹਦੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਅਸੀਂ ਕਰਦੇ ਹਾਂ ਤਾਂ ਪਤਾ ਨਹੀਂ ਜਿਹੜੀ ਜਿਸ ਨੂੰ ਦੇਣਾ ਸੀ ਇਹ ਕੌਣ ਸ਼ਖਸ ਸੀਗਾ ਜਾਂ ਥੋੜਾ ਜਿਹਾ ਉਹਦਾ ਹਾਂਜੀ ਪਤਾ ਹੈ ਸਾਨੂੰ ਪਰ ਥੋੜਾ ਜਿਹਾ ਉਹਤੇ ਵਰਕ ਕਰ ਸੀ ਕਰ ਰਹੇ ਹਾਂ ਉਸ ਕਰਕੇ ਡਿਸਪੋਜ਼ ਨਹੀਂ ਕਰ ਸਕਦੇ ਤੇ ਉਹ ਵਰਤ ਉੱਤੇ ਚੱਲ ਰਿਹਾ ਸਾਡਾ ਵੀ ਉਹਨੂੰ ਵੇਸਿ ਸਨੈਪ ਕਰੀਏ ਤਾਂ ਕੋਈ ਪਤਾ ਕਰੀਏ ਵੀ ਕੀ ਇਹ ਉਹ ਸਾਰਾ ਹੈਗਾ ਸਾਰਾ ਉਹ ਪਹਿਲਾ ਵੀ ਪ੍ਰੀਮੀਅਰ ਰਿਪੋਰਟ ਹੈ ਇਹਦਾ ਕੋਈ ਕਨਫਰਮ ਰਿਪੋਰਟ ਨਹੀਂ ਚੈੱਕ ਕੀਤਾ ਬਾਕੀ ਫਿਰ ਵੀ ਹੋ ਗਈ ਹੁੰਦੀ ਹੈ ਉਹ ਰਿਐਸਟ ਪਾਈ ਹੈ ਇਹਦਾ 12 ਤਰੀਕ ਤੱਕ ਸਾਡੇ ਕੋਲ ਪੁਲਿਸ ਰਿਮਾਂਡ ਹੈ ਉਹਦੇ ਦਰਮਿਆਨ ਕੋ ਪੁਲਿਸ ਜਿਹੜੀ ਅਸੀਂ ਰਿਮਾਂਡ ਸਪੋਕਿਸ ਕਰਾਂਗੇ ਹੋਰ ਵੀ ਲੋਕ ਸ਼ਾਮਿਲ ਇਸ ਚੀਜ਼ ਤੇ ਆ ਰਿਹਾ ਸੀਗਾ ਮੋਟਰਸਾਈਕਲ ਹੋਰ ਵੀ ਲੋਕ ਸ਼ਾਮਿਲ ਹੋਣਗੇ ਔਰ ਸਾਰਾ ਜੀ ਤੋਂ ਅਪਲਿਸਮੈਂਟ ਹੈ ਕੋਸ਼ਿਸ਼ ਕਰ ਰਹੇ ਹਾਂ ਬੇਸਿਕਲੀ ਇਹਦਾ ਪਤਾ ਲੱਗਿਆ ਵੀ ਇਹਦਾ ਜੀਜਾ ਹੈ ਇੱਕ ਉਹ ਉੱਥੇ ਨਸ਼ੇ ਦਾ ਕੰਮ ਕਰਦਾ ਹੈਗਾ ਤੇ ਉਹਨੇ ਇਹਨੂੰ ਭੇਜਿਆ ਸੀਗਾ ਉਹ ਸਾਰਾ ਅਸੀਂ ਇਹਦੀ ਕੋਸ਼ਿਸ਼ ਕਰਕੇ ਕਰਾਂਗੇ ਪ੍ਰਸ਼ਾਸਨ ਨੂੰ ਹੈ ਕਿ ਇਹ ਇਲਾਕੇ ਬੰਦੀ ਸੀਗੀ ਇਹ ਚੋਨਾ ਦੇ ਗੱਲ ਨਾਲ ਸੰਬੰਧਤ ਹੈ ਨਾਲ ਇਸੀ ਜਹਾਜ ਤੇ ਰਡੀਆਂ ਚੈੱਕ ਨਹੀਂ ਉਹ ਕਿਉਂਕਿ ਇਲੈਕਸ਼ਨ ਦੇ ਦੌਰਾਨ ਤਾਂ ਥੋੜਾ ਜਿਹਾ ਪ੍ਰੋਐਕਟਿਵ ਪੁਲਿਸ ਹੁੰਦੀ ਹੈ ਉਹਦੇ ਤਹਿਤ ਇਹ ਸਾਰਾ ਚੱਲ ਰਿਹਾ ਸੀਗਾ ਅਪਰੇਸ਼ਨ ਜਿਹੜਾ ਹੈਗਾ ਆਪਾਂ ਨਾਕੇ ਵਗੈਰਾ ਥੋੜਾ ਜਿਹਾ 20 ਨੂੰ ਪ੍ਰੋਐਕਟਿਵ ਕੀਤਾ ਹੈਗਾ ਤੇ ਇਹਦੇ ਤਹਿਤ ਅਸੀਂ ਐਕਸਾਈਜ਼ ਤੇ ਵੀ ਕਾਫੀ ਵਰਕ ਕੀਤਾ ਹੈਗਾ ਹੁਣ ਥੋੜੇ ਚਿਰਾਂ ਚ ਬਾਈਕੇਸ ਰਿਸਟਰੀ ਕੀਤੀ ਹੈ ਗਿਆ ਜੋਂ ਦਾ ਕੋਲ ਲੱਗਾ ਹੈਗਾ ਉਹਦੇ ਤਹਿਤ ਕਾਫੀ ਵੱਡੀ ਮਾਤਰਾ ਵਿੱਚ ਲਾਹਨਤ ਸੰਸਾਲੂ ਪੱਟੀ ਹੈਗੀ ਹੈ ਜਾਂ ਨਜਾਇਜ਼ ਸ਼ਰਾਬ ਵੀਡੀਓ ਵੀ ਬੰਦ ਕੀਤੀ ਹੈ ਸਪੈਸ਼ਲੀ ਇਥੇ ਸੁਲਤਾਨਪੁਰ ਲੋਧੀ ਏਰੀਆ ਜਿਹੜਾ ਮੰਡ ਏਰੀਆ ਆਪਣਾ ਲੱਗਦਾ ਹੈਗਾ ਤੇ ਉਹ ਤੇ ਤੁਸੀਂ ਹੋਲੀ ਵਰ ਕਰਿਆ ਡਰਨ ਦੀ ਸਹਾਇਤਾ ਦੇ ਨਾਲ ਇਸ ਆਪਰੇਸ਼ਨ ਜਿਹੜਾ ਅਸੀਂ ਚਲਾ ਰਹੇ ਹਾਂ ਇੱਕ ਸਾਈਡ ਡਪਾਰਟਮੈਂਟ ਨਾਲ ਤੇ ਤਰੂਪੀ ਦਾ ਨਾਮ ਕੀ ਹੈ ਤੇ ਕਿੱਥੋਂ ਰਹਿਣਾ ਲੱਗੋ ਜੋਤ ਆ ਮੁੰਡਾ ਪਿੱਦੀ ਦਾ ਰਹਿਣ ਵਾਲਾ ਪਿੰਡ ਪਿੱਦੀ ਹੈ ਸੰਗਰਾਂਝਾਂ ਸੰਦੇ ਤੇ ਹੌਣ ਤੱਕ ਜੀ ਪਸ਼ੀਸ਼ਤ ਕੋ ਸਾਹਮਣੇ ਆਇਆ ਹਾਂ ਹਾਂਜੀ ਇਹ ਵੀ ਦੱਸਿਆਗਾ ਤੁਹਾਨੂੰ ਮੈਂ ਦੱਸ ਰਿਹਾ ਹਾਂ ਬਾਕੀ ਵੀ ਰੁਪੀ ਸਮਾਨ ਅਸੀਂ ਲਿਆ 12 ਤਰੀਕ ਤੱਕ ਤੇ ਇਹਦੇ ਪਰਦੇ ਹੋਰ ਅਸੀਂ ਕੁਝ ਕਿਸ ਕਰ ਰਹੇ ਹਾਂ